ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ। ਵੀਰ ਸੋਨੂ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਕਾਫੀ ਆਪਾਂ ਦਿਖਾਉਂਦੇ ਰਹੇ ਆ ਇਸ ਘਰੋਂ। ਅੱਜ ਤਕਰੀਬਨ ਚਾਰ ਕੁ ਨਗ ਤੁਹਾਨੂੰ ਦਿਖਾਉਣੇ ਆ, ਇੱਕ ਗੱਭਣ ਤੇ ਤਿੰਨ ਸੂਈਆਂ ਸਵਾਈਆਂ ਮੱਝਾਂ ਦਿਖਾਵਾਂਗੇ। ਠੀਕ ਆ ਜੀ। ਵੈਸੇ ਨਗ ਜਿਹੜੇ ਆ ਵਧੇਰੇ ਸੂਏ ਸੂਏ ਪਸ਼ੂ ਤੁਹਾਨੂੰ ਮਿਲ ਜਾਂਦੇ ਆ, ਕਦੇ ਕਦੇ ਦੋਸਤੋ ਅੱਠ ਤੋਂ ਦਸ ਕੁ ਨਗ ਵੀ ਹੁੰਦੇ ਆ। ਠੀਕ ਆ। ਫਿਲਹਾਲ ਅੱਜ ਚਾਰ ਪਸ਼ੂ ਆ ਤੇ ਚੌਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤੀਹ ਅਪ੍ਰੈਲ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਮਾਰਨਿੰਗ ਦੇ ਦੋਸਤੋ ਸਾਢੇ ਅੱਠ ਪੌਣੇ ਕੁ ਨੌ ਵਜੇ ਦਾ। ਬਾਕੀ ਦੋ ਡੰਗ ਚੋ ਕੇ ਕੋਈ ਵੀਰ ਤਿੰਨ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਤੇ ਜਿਹੜਾ ਕੋਈ ਪਸ਼ੂ ਗੱਭਣ ਲੈ ਕੇ ਜਾਂਦਾ, ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਆ ਉਹ ਵੀ ਜ਼ਰੂਰ ਯਕੀਨੀ ਬਣਾਇਆ ਕਰੋ। ਠੀਕ ਹੈ ਜੀ। ਤੇ ਜੋਗੇ ਵਾਲੇ ਤੋਂ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ, ਫਤਿਹਗੜ੍ਹ ਪੰਜਤੂਰ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਚੋਟੀਆਂ ਤੋਂ। ਤੇ ਬਿਲਕੁਲ ਮੇਨ ਰੋਡ ਦੇ ਉੱਪਰ ਘਰ ਆ ਵੀਰ ਸੋਨੂ ਹੁਣਾਂ ਦਾ। ਧਰਮਕੋਟ ਕੋਟ ਈਸੇ ਖਾਂ ਜੀਰੇ ਤੋਂ ਕੋਈ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ। ਫਤਿਹਗੜ੍ਹ ਪੰਜਤੂਰ ਬਿਲਕੁਲ ਨੇੜੇ ਆ, ਸ਼ਾਹ ਬੋਕਰ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਠਾਕ ਵੀਰ ਜੀ?
ਹਾਂ ਵਧੀਆ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਸੋਨੂ ਵੀਰ।
ਹਾਂ ਵਧੀਆ।
ਅੱਛਾ ਸੋਨੂ, ਅੱਜ ਆਪਣੇ ਕੋਲ ਵੀਰ ਟੋਟਲ ਵੈਸੇ ਚਾਰ ਨਗ, ਤਿੰਨ ਸੂਈਆਂ, ਇੱਕ ਗੱਭਣ।
ਹਾਂ ਚਾਰ ਹੀ ਸੰਧੂ ਸਾਹਿਬ, ਉਂਝ ਤਾਂ ਆਪਣੇ ਕੋਲ ਦਸ ਬਾਰਾਂ ਹੁੰਦੀਆਂ, ਥੋੜੇ ਤੂੜੀ ਬਣਾਉਣ ਕਰਕੇ ਇਹ ਬਣਾ ਲਈਏ, ਤੂੜੀ ਮੈਂ ਕਰ ਦਿਆਂਗੇ ਵਾਧੂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ, ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਸੀਜ਼ਨ ਆ ਗਿਆ ਨਾ ਵਿੱਚ ਫਿਰ ਥੋੜਾ ਜਿਹਾ ਉਹਦੇ ਨਾਲ ਵੀ।
ਹਾਂ ਹਾਂ ਸੀਜ਼ਨ ਆ ਗਿਆ। ਤਿੰਨ ਸੂਈਆਂ ਤੇ ਇੱਕ ਗੱਭਣ ਆਈ।
ਠੀਕ ਹੈ ਜੀ।
ਹਾਂ ਇਹ ਵੀਰ ਕੋਈ ਤੀਜਾ ਮੰਨ ਲਿਓ ਜੀ ਭਾਵੇਂ, ਜਫਰਾਬਾਦੀ ਹੈ ਜੀ।
ਲੈ ਵੀ। ਅੱਛਾ ਜੀ,
ਮਾਲਕਾਂ ਦੇ ਕਹਿਣ ਤੇ ਸੋਲਾਂ ਕਿਲੋ ਦੁੱਧ ਦੇ- ਦਿੰਦੀ ਰਹੀ ਹੈ ਜੀ, ਮਾਲਕਾਂ ਦੇ ਕਹਿਣ ਤੇ।
ਠੀਕ ਆ ਜੀ, ਠੀਕ ਆ।
ਹੁਣ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ ਵੱਡੀ ਮੈਂ ਚੰਗੀ।
ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਗੱਭਣ ਹੈ ਜੀ, ਗੱਭਣ।
ਗੱਭਣ। ਲਓ ਜੀ, ਇੱਕ ਗੱਭਣ ਤੁਹਾਨੂੰ ਦਿਖਾਉਣੀ ਸੀ, ਉਹ ਪਹਿਲਾਂ ਸ਼ੁਰੂਆਤ ਜਿਹੜੀ ਆਪਾਂ ਇਸੇ ਗੱਭਣ ਤੋਂ ਕਰਤੀ ਆ।
ਹਾਂ ਹਫਤਾ, ਹਾਂਜੀ ਇੱਕ, ਹਾਂਜੀ ਇੱਕ ਹਫਤਾ ਕੱਢਦੀ ਸੰਧੂ ਸਾਹਿਬ ਜੀ।
ਗੱਭਣ ਆ, ਤੀਜਾ ਸੂਆ ਸੂੰਦੀ ਅੱਗੇ, ਹਫਤਾ ਲੈ ਜੂ ਅਜੇ।
ਹਾਂਜੀ
ਠੀਕ ਹੈ ਜੀ। ਸੋ ਇੱਕ ਹਫਤਾ ਦੋਸਤੋ ਸਮਾਂ ਬਾਕੀ ਆ। ਬਾਕੀ ਅਡਰ ਕੁਆਲਿਟੀ ਵੇਖੋ ਤੁਸੀਂ, ਪੂਰੀਆਂ ਵੱਡੀਆਂ ਮੱਝਾਂ ਵਾਲਾ ਚੱਡਾ ਜਿਹੜਾ ਦੋਸਤੋ ਹਵਾਨਾ ਲੱਗਾ ਇਸ ਮੱਝ ਨੂੰ। ਤੀਜਾ ਸੂਆ ਸੂਣਾ ਇਹਨੇ ਤੇ ਦਿਨ ਸੱਤ ਕੁ ਬਾਕੀ ਹੈ ਜੇ ਸੂਣ ਦੇ ਵਿੱਚ। ਤੇ ਮੀਡੀਅਮ ਤੋਂ ਉੱਚੀ ਹਾਈਟ ਆ। ਠੀਕ ਆ ਜੀ, ਮੀਡੀਅਮ ਤੋਂ ਉੱਚੀ ਹਾਈਟ ਆ। ਬਾਕੀ ਸਿੰਗ ਸੁੰਗ ਤੁਸੀਂ ਆ ਵੇਖ ਲਏ, ਜਿਵੇਂ ਇੱਕ ਆਪਾਂ ਢਾਕ ਤਲਵਾਰੇ ਪਸ਼ੂਆਂ ਦੇ ਦੇਖਦੇ ਆ, ਪਿੱਛੇ ਨੂੰ ਹੋ ਕੇ ਥੋੜਾ ਜਿਹਾ ਰਾਊਂਡ ਦੇ ਵਿੱਚ ਮੁੜੇ ਆ, ਪਤਲੇ ਪਿੰਡੇ ਦੇ ਵਿੱਚ। ਠੀਕ ਆ। ਸੋ ਹਵਾਨੇ ਲੇਵੇ ਦੀ ਬਹੁਤ ਖੂਬਸੂਰਤ ਆ, ਸਾਫ ਸੁਥਰਾ ਲੇਵਾ ਤੇ ਮੁੱਠੀ ਮੁੱਠੀ ਥਣ ਆ। ਬਾਕੀ ਇੱਕ ਵਾਰੀ ਹਵਾਨੇ ਲੇਵੇ ਦਾ ਸਟਰਕਚਰ ਤੁਸੀਂ ਵੇਖ ਕੇ ਚੈੱਕ ਕਰੋ, ਜਿੰਨਾ ਦੋਸਤੋ ਅੱਗੇ ਉਨਾ ਹੀ ਪਿੱਛੇ।
ਤੇ ਸੋਨੂੰ ਬਾਈ ਪਿੱਛੋਂ ਰਿਕਾਰਡ ਪੁੱਛਿਆ ਪਿਛਲੇ ਸੂਬਿਆਂ ਦਾ ਕੀ ਸੀ?
ਸੰਧੂ ਸਾਹਿਬ ਉਹ ਤਾਂ ਸੋਲਾਂ ਕਿੱਲੋ ਦੁੱਧ ਆਂਦੇ, ਪਰ ਪੰਦਰਾਂ ਆਰਾਮ ਨਾਲ ਦਊਗੀ ਮੈਂ।
ਅੱਛਾ ਜੀ,
ਹਾਂ, ਬਹੁਤ ਚੰਗੇ ਘਰੋਂ ਲਈ ਆ, ਪਿੱਛੇ ਦੀ ਤੇ ਥਣਾਂ ਦੀ ਗਰੰਟੀ ਆਪਣੀ।
ਠੀਕ ਹੈ ਜੀ,
ਹਾਂਜੀ, ਦੋ ਦਿਨਾਂ ਦੀ ਅਗਲੇ ਘਰ ਦੀ ਸਾਡੀ ਗਰੰਟੀ ਪਿੱਛੇ ਦੀ, ਠੀਕ ਹੈ ਜੀ। ਤੀਜੇ ਦਿਨ ਦੀ ਕੋਈ ਗਰੰਟੀ ਨਹੀਂ, ਆਪਾਂ ਵੀਡੀਓ 'ਚ ਕਹਿ ਦਿੰਦੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਹਾਂ
ਲਓ ਦੋਸਤੋ, ਵੈਸੇ ਭਾਰ ਪਿੱਛੇ ਦੇ ਵੀਰਾਂ ਦਾ ਵੀ ਦੋ ਦਿਨ ਦੀ ਆਪਣੀ ਤਸੱਲੀ ਹੋਊਗੀ। ਥਣਾਂ ਦੀ ਟਿੱਪਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਮੁਸ਼ਕਲ ਹੋਵੇ ਤੇ ਵੀਰਾਂ ਦਾ ਵੀ ਆਪਾਂ ਜਾਵਣ। ਤੇ ਬਾਕੀ ਆਰਡਰ ਦੀ ਕੁਆਲਿਟੀ ਚੰਗੀ ਆ, ਸੋਹਣਾ ਦੁੱਧ ਭਰਾ ਦੂਗੀ ਕਰਮ ਵਾਲੀ।
ਸੰਧੂ ਸਾਹਿਬ, ਕੋਈ ਸਤਾਰਾਂ ਨਹੀਂ, ਕੋਈ ਅਠਾਰਾਂ ਨਹੀਂ, ਸੋਲਾਂ ਨਹੀਂ, ਪੰਦਰਾਂ ਕਿਲੋ ਮੈਂ ਦੁੱਧ ਕੱਢੂ ਆਰਾਮ ਨਾਲ।
ਹੂੰ ਹਾਂ, ਬਾਕੀ ਥਣ ਭਾਂਡੇ ਤੋਂ ਪਤਾ ਲੱਗਦਾ, ਵਖਾਲਾ ਬਖੂਲਾ ਕਾਫੀ ਜ਼ਿਆਦਾ ਖੂਬਸੂਰਤ, ਠੀਕ ਆ।
ਹਾਂਜੀ ਹਾਂ
ਆ ਲਓ ਜੀ। ਤੇ ਸੋਨੂੰ ਇਹਦਾ ਮੁੱਲ ਵੀਰੇ ਕੀ ਕਰਦੇ ਜੇ?
ਸੰਧੂ ਸਾਹਿਬ, ਮੁੱਲ ਭਾਵੇਂ ਲੱਖ ਭਾਵੇਂ ਇੱਕ ਦਸ, ਇਹ ਪਚਾਨਵੇਂ ਬਾਨਵੇਂ ਹਜ਼ਾਰ ਦੀ ਦੇਣੀ ਆ ਭਾਈ।
ਹਾਂ ਹਾਂ, ਬਾਨਵੇਂ ਦੀ ਕਸਰਾ ਕੁਸਰਾ ਕੱਢ ਕੇ।
ਹਾਂਜੀ, ਬਾਨਵੇਂ ਹਜ਼ਾਰ ਦੀ ਬਿਲਕੁਲ ਕੱਢਤਾ ਸਾਰਾ ਕੁਛ ਹੀ।
ਅੱਛਾ ਜੀ, ਬਾਅਦ 'ਚ ਵੀਰ ਕਹਿੰਦਾ ਵੀ ਵੀਰ ਰੇਟ ਨਹੀਂ ਘੱਟ ਵੀਰ ਕਰਾਉਂਦਾ ਰਾਜ, ਤੇ ਮੈਂ ਨਾ ਵੀ ਜਿੰਨਾ ਵੀ ਹੋ ਸਕਦਾ ਪਹਿਲਾਂ ਆਪਾਂ ਮਾਨਤਾਨ ਕਰਿਆ ਕਰੇ।
ਹਾਂ ਨਹੀਂ, ਬਿਲਕੁਲ ਲੈਸ। ਪਹਿਲੇ ਪਚਾਨਵੇਂ ਆਖਣਾ ਸੀ, ਤੁਹਾਡੇ ਕਰਕੇ ਦੋ ਪਹਿਲੇ ਛੱਡ ਤਿੰਨ ਛੱਡਤਾ ਆਪਾਂ।
ਠੀਕ ਹੈ ਜੀ,
ਹਾਂ, ਬਾਨਵੇਂ ਹਜ਼ਾਰ ਦੀ ਦੇਣੀ, ਭਾਵੇਂ ਵੀਰ ਕੋਈ ਸਾਈ ਪਾ ਕੇ ਚੋਈ ਆਪਣੇ ਤੋਂ ਸੂਈ ਲੈ ਜੇ, ਠੀਕ ਹੈ ਜੀ। ਪੰਦਰਾਂ ਕਿਲੋ ਦੁੱਧ ਮਿਣ ਕੇ ਦੇਵਾਂਗੇ ਆਪਾਂ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਬਾਨਵੇਂ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਗੱਭਣ ਆ।
ਹਾਂ ਠੀਕ ਹੈ, ਇਹ ਵੀ ਆਫਰ ਆਪਾਂ ਨੂੰ ਉਹਨਾਂ ਨੂੰ। ਹਾਂ,
ਬਾਕੀ ਮੱਝ ਵਿਖਾਲੇ ਬਖੂਲੇ ਤੋਂ ਲੱਗਦਾ ਵੀ ਦੁੱਧ ਸੋਹਣਾ ਚਵਾਉਣਾ ਚਾਹੀਦਾ ਮੱਝ ਨੂੰ। ਅੱਗੇ ਸੈਕਿੰਡ ਨੰਬਰ ਤੇ ਸੋਨੂੰ ਜਿਹੜੀ ਆ ਗਈ ਆਪਣੇ ਕੋਲ ਸੂਈ, ਹਫਤੇ ਦੀ ਸੂਈ ਆ,
ਇੱਕ ਹਫ਼ਤੇ ਦੀ ਸੰਧੂ ਸਾਹਿਬ ਸੂਈ, ਗਿਆਰਾਂ ਕਿਲੋ ਦੁੱਧ, ਪਰ ਦਸ ਦੀ ਫੁੱਲ ਗਰੰਟੀ, ਕੰਡਾ ਨਾਲ ਕੋਈ ਲੈ ਆਵੇ, ਆਪਾਂ ਦੱਸਦੇ ਅਗਲੇ ਨੂੰ, ਠੀਕ ਹੈ ਜੀ।
ਠੀਕ, ਦਸ ਕਿਲੋ ਦੀ ਗਰੰਟੀ।
ਹਾਂ, ਦਸ ਕਿਲੋ ਤੋਲ ਕੇ ਦਿਆਂਗੇ ਠੰਡਾ ਕਰਕੇ।
ਠੀਕ ਆ ਜੀ, ਬੱਚਾ ਮਗਰ ਮਗਰ ਕੱਟਾ ਗਿਆ।
ਆਹ ਬੱਚਾ ਜੀ ਕੱਟਾ। ਹਾਂਜੀ
ਲਓ ਜੀ, ਹਫਤੇ ਦੀ ਸੂਈ ਆ, ਮਗਰ ਕੱਟਾ, ਤੇ ਸੂਆ ਹੈਗਾ ਤੀਜਾ ਵੀ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ ਇਹ ਵੀ।
ਅੱਛਾ ਜੀ, ਲਓ ਜੀ, ਮਗਰ ਕੱਟਾ, ਹਫਤੇ ਦੀ ਸੂਈ ਆ, ਤੇ ਦਸ ਕਿਲੋ ਜਿਹੜਾ ਦੋਸਤੋ ਮਿੰਤੀ ਵਾਲਾ ਦੁੱਧ, ਬਿਲਕੁਲ ਕੰਡੇ ਵਾਲਾ ਦੁੱਧ ਤੋਂ ਦਸ ਕਿਲੋ ਆ, ਠੀਕ ਆ। ਤੇ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਆਪਾਂ ਹਰ ਇੱਕ ਪਸ਼ੂ ਦੇ ਨਾਲ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਨੋਟ ਕਰਵਾ ਦਿੰਦੇ ਆ ਵੀ ਤਸੱਲੀ ਆ, ਉਹ ਬਿਲਕੁਲ ਖਰੀਦਣ ਸਮੇਂ ਕਰਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਕਈ ਵਾਰ ਕਿੰਤੂ ਪਰੰਤੂ ਕਰਦੇ ਆ, ਉਹ ਚੰਗੀ ਗੱਲ ਨਹੀਂ ਤੁਹਾਡੇ ਲਈ ਵੀ ਤੇ ਅੱਗੇ ਵਪਾਰੀ ਵੀਰਾਂ ਲਈ ਵੀ। ਇਸ ਕਰਕੇ ਤਸੱਲੀ ਪਹਿਲ ਦੇ ਆਧਾਰ ਤੇ ਪਹਿਲਾਂ ਕਰ ਲਿਓ ਸਾਈ ਬਿਆਨਾ ਕਰਕੇ, ਠੀਕ ਆ। ਸੋ ਦਸ ਕਿਲੋ, ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਸਿੰਗਲ ਹੱਡੀ ਦੀ ਆ, ਵੇਲ ਬੂਲ ਦੀ ਵੀ ਵਧੀਆ। ਵੈਸੇ ਹਾਈਟ ਜਿਹੜੀ ਆ, ਕੱਦ ਆ ਮੀਡੀਅਮ ਤੋਂ ਉੱਚੀ ਆ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਹਾਈਟ ਆ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਗਿਣਤੀ ਇਸ ਮੱਝ ਦੀ ਕਰ ਸਕਦੇ ਜੇ।
ਪਰੇ ਸੰਧੂ ਸਾਹਿਬ, ਜੇ ਇੱਥੇ ਕੋ ਤੋਲ ਕੇ ਜਾਊਗਾ ਤਾਂ ਗਿਆਰਾਂ ਹੀ ਦਿਆਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ
ਹਾਂ ਠੀਕ ਹੈ ਜੀ, ਇਹ ਨਹੀਂ ਵੀ ਕਹਿਤਾ ਤੇ ਜਾਂ ਪੰਜ ਜਾਂ ਛੇ ਜਾਂ ਨੌ ਨਿਕਲੂ, ਜਿੰਨਾ ਕਹਿ ਓਨਾ ਹੀ ਨਿਕਲੂਗਾ, ਠੀਕ ਹੈ ਜੀ।
ਆ, ਠੀਕ ਹੈ ਜੀ, ਠੀਕ ਹੈ।
ਹਾਂ
ਤੇ ਸੋਨੂੰ ਇਹਦਾ ਦੱਸ ਦਈਏ ਮੁੱਲ ਵੀਰੇ ਕੀ ਕਰਦਾ
ਸੰਧੂ ਸਾਹਿਬ, ਮੁੱਲ ਭਾਵੇਂ ਇੱਕ ਦਸ ਭਾਵੇਂ ਲੱਖ, ਇਹ ਪਚਾਨਵੇਂ ਹਜ਼ਾਰ ਦੀ ਦੇਣੀ ਹੈ ਜੀ, ਛੋੜ ਕਰਨੀ ਪਚਾਨਵੇਂ ਚੋਂ।
ਆ? ਪਚਾਨਵੇਂ ਚੋਂ।
ਹਾਂ, ਪਚਾਨਵੇਂ ਚੋਂ।
ਠੀਕ ਹੈ ਜੀ।
ਹਾਂ
ਲਓ ਜੀ, ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਤੇ ਬਾਕੀ ਇੱਕ ਵਾਰੀ ਤੁਹਾਨੂੰ ਕਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦੇ ਬਾਅਦ ਹੋਰ ਨੇੜੇ ਤੋਂ ਦਿਖਾ ਦਈਏ, ਕਿਉਂਕਿ ਬਹੁਤੇ ਵੀਰਾਂ ਨੇ ਆਨਲਾਈਨ ਸੌਦਾ ਕਰਨਾ ਹੁੰਦਾ, ਦੂਰੋਂ ਨੇੜਿਓਂ ਕਿਸੇ ਵੀਰ ਨੇ ਨਹੀਂ ਪਹੁੰਚ ਸਕਦਾ, ਤੇ ਉਹਨੂੰ ਪੂਰੇ ਥਣ ਦੇਵੇ ਦੀ ਇੱਕ ਵਾਰੀ ਜਿਹੜੀ ਦੋਸਤੋ ਸਫਾਈਆਂ ਸਫੂਈਆਂ ਦਿਸ ਪੈਣ। ਬਾਕੀ ਇੱਕ ਸਾਰ ਥਣ, ਠੀਕ ਹੈ ਜੀ। ਤੇ ਦਸ ਕਿਲੋ ਦੁੱਧ ਬਿਲਕੁਲ ਕੰਡੇ ਵਾਲਾ।
ਹਫਤੇ ਦੀ ਸੂਈ ਹੈ, ਠੀਕ ਹੈ ਜੀ। ਤੇ ਅੱਗੇ ਆਪਣੇ ਕੋਲ ਜਿਹੜੀ ਆ ਗਈ ਤੀਜੇ ਨੰਬਰ ਤੇ।
ਸੰਸਾਰ ਵੀ ਤੀਜੇ ਮੰਨ ਲੈ ਕਿ ਚੌਥੇ ਸਿੰਗ ਮਾੜਾ ਜਿਹਾ ਖੁੱਲਾ।
ਹਾਂ,
ਦੁੱਧ ਨੌ ਕਿਲੋ ਪਰ ਅੱਠ ਦੀ ਆਪਣੀ ਫੁੱਲ ਗਰੰਟੀ ਹੈ। ਠੀਕ ਹੈ, ਚਵਾਈ ਇੱਕ ਨੰਬਰ ਆਈ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ, ਆ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਇੱਕ ਹਫ਼ਤੇ ਤੋਂ ਅੰਦਰ ਹੀ ਇਹ ਬੱਚਾ ਵਿਖਾਉਣੇ ਤਾਂ ਨਾਲ ਕੱਟਾ ਮਗਰ ਰਹਿੰਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ, ਪੂਰਾ ਜਿਹੜਾ ਸਹੀ ਦੁੱਧ ਅੱਠ ਕਿਲੋ ਹੀ ਹੈ ਜੀ, ਕੋਈ ਨੌ ਨਹੀਂ ਦੁੱਧ ਨੌ ਕਿੰਨਾ ਆ ਬੱਚਾ ਤਕਰੀਬਨ ਸਾਰੀਆਂ ਵਾਰ ਕੱਟੇ ਜੇ, ਤੁਹਾਨੂੰ ਸਭ ਦੱਸ ਦਈਏ।
ਅੱਠ ਕਿਲੋ ਦੁੱਧ ਪੂਰਾ ਨੈਟ ਜਿਹੜਾ। ਠੀਕ ਹੈ ਜੀ। ਕੱਟੇ ਸਾਰੀਆਂ ਮਗਰ ਜਿਹੜੀਆਂ ਸੂਈਆਂ ਨੇ, ਇਹ ਵੀ ਹਫਤੇ ਦੇ ਅੰਦਰ ਬਾਹਰ ਹੀ ਹੈ।
ਹਾਂ, ਆ ਹਾਂਜੀ, ਆ ਬੱਚਾ ਇਹਦਾ, ਆ ਬੱਚਾ ਵਿਖਾ ਦੇ ਮਾੜਾ
ਠੀਕ ਹੈ ਜੀ। ਲਓ ਜੀ, ਆਹ ਬੱਚਾ ਇੱਕ ਵਾਰੀ ਤੁਸੀਂ ਦੇਖੋ, ਆਹ ਬੱਚਾ ਜੀ, ਠੀਕ ਹੈ ਜੀ।
ਜਿਹਾ।
ਤੇ ਹਫਤੇ ਦੇ ਏੜ ਜਿਹੜਾ ਸਮਾਂ ਹੋਇਆ ਇਹਨੂੰ ਸੂਈ ਨੂੰ, ਅੱਠ ਕਿਲੋ ਦੁੱਧ ਹੁਣ ਮੌਕੇ ਤੇ ਜਿਹੜਾ ਬਿਲਕੁਲ ਨੈਟ ਅੱਠ ਕਿਲੋ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਆ, ਠੀਕ ਆ। ਅੱਛਾ ਸੋਨੂੰ, ਸੂਆ ਤੀਜਾ ਚੌਥਾ ਵੀ ਹੋ ਸਕਦੀ ਹੈ।
ਤੀਜਾ ਲਾ ਲਓ ਚੌਥਾ ਲਾ ਲੇ, ਕੋਈ ਫਰਕ ਨਹੀਂ।
ਹਾਂ,
ਮੁੜ ਕੇ ਅਗਲਾ ਆਂਦਾ ਵੀ ਯਾਰ ਸਿੰਗ ਜ਼ਰੂਰ ਖੁੱਲੇ, ਚੁਆਈ ਇੱਕ ਨੰਬਰ ਆਈ। ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਅੱਠ ਕਿਲੋ ਦੁੱਧ ਮੰਨ ਕੇ ਖੁੱਲਾ ਡੁੱਲਾ ਚੋ ਕੇ ਲਿਜਾ ਸਕਦਾ ਕੋਈ।
ਹੂੰ,
ਜੇ ਅੱਠ ਦੱਸਿਆ ਤੇ ਛੇ ਨਾਲ ਨਿਕਲੂ ਜਾਂ ਸੱਤ ਨਾਲ ਨਿਕਲੂ। ਠੀਕ ਹੈ ਜੀ।
ਲਓ ਜੀ, ਸੋ ਅੱਠ ਕਿਲੋ ਦੁੱਧ ਆ ਦੋਸਤੋ, ਇੱਕ ਵਾਰੀ ਕਨਫਰਮ ਆਪਾਂ ਕਰਾ ਦਿੰਦੇ ਆ, ਠੀਕ ਹੈ ਜੀ। ਤੇ ਹਫਤੇ ਦਾ ਸਮਾਂ, ਮਗਰ ਕੱਟਾ। ਵੈਸੇ ਜਿਹੜੀਆਂ ਤਿੰਨ ਮੱਝਾਂ ਸੂਈਆਂ ਨੇ ਬਿਲਕੁਲ ਤਾਜ਼ੀਆਂ, ਤਿੰਨਾਂ ਮਗਰ ਜਿਹੜੇ ਬੱਚੇ ਕੱਟੇ ਆ, ਠੀਕ ਹੈ। ਤੇ ਇਹਦਾ ਮੁੱਲ ਕੀ ਕਰਤਾ ਵੀਰ?
ਸੰਸਾ ਮੁੱਲ ਪਚਾਸੀ ਬਿਆਸੀ ਜੋ ਮਰਜੀ, ਛਿਹੱਤਰ ਹਜ਼ਾਰ ਦੀ ਦੇਣੀ ਆ ਆਪਾਂ।
ਹਾਂਜੀ, ਛਿਹੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ,
ਹਾਂ, ਦਸ ਕਿਲੋ ਦੁੱਧ ਦਊਗੀ ਮੈਂ ਜਦੋਂ ਮੈਲਾ ਸੁੱਟੂਗੀ। ਅੱਜ ਇੱਕ ਹਫ਼ਤੇ ਤੋਂ ਅੰਦਰ ਦੀ ਸੂਈ ਆ ਮੈਂ।
ਠੀਕ ਹੈ। ਲਓ ਜੀ, ਠੀਕ ਹੈ, ਇੱਕ ਹਫਤੇ ਦੀ ਸੂਈ ਹੈ, ਅੱਠ ਕਿਲੋ ਫਿਲਹਾਲ ਜਿਹੜਾ ਤੁਸੀਂ ਚੋ ਕੇ ਲਿਜਾਓਗੇ ਦੋਸਤੋ ਛਿਹੱਤਰ ਹਜ਼ਾਰ, ਠੀਕ ਆ, ਛਿਹੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹਾਂ, ਬੱਚਾ ਲਾ ਕੇ ਆਪਾਂ ਧਾਰਾਂ ਵਹਾਵਾਂਗੇ, ਸੰਧੂ ਸਾਹਿਬ ਵੀਡੀਓ ਪਾ ਲਓ।
ਸੋ ਥਣਾ ਥੁਣਾ ਦੀ ਤੁਸੀਂ ਬਿਲਕੁਲ ਤਸੱਲੀ ਨਾਲ ਦੇਖ ਲਿਓ। ਆ ਲਓ ਜੀ, ਠੀਕ ਆ ਜੀ। ਅੱਛਾ ਸੋਨੂੰ, ਇੱਕ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਆ ਗਈ ਹੈ ਵੀਰ, ਜਿਹੜੀ ਇਹ ਮੱਝ ਦਿਖਾਉਣ ਜਾ ਰਹੇ ਆ, ਤੇ ਸੋਨੂੰ ਇਹ ਵੀਰ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਕੋਈ ਤੀਜੇ ਮੰਨੇ।
ਤੀਜਾ ਜੀ।
ਹਾਂ, ਆਪਾਂ ਤਾਂ ਦੂਜੇ ਕਹਿ ਕੇ ਤੀਜੇ ਮੰਨੇ। ਦਸ ਕਿਲੋ ਠੰਡਾ ਦੁੱਧ ਹੈ ਜੀ, ਦਸਾਂ ਦਿਨਾਂ ਦੀ ਇਹ ਸੂਈ ਜੋ ਉਹ ਕੱਟਾ ਜਾਂਦਾ ਉਹ ਪੈਪ ਵਾਲਾ।
ਠੀਕ ਆ ਜੀ, ਠੀਕ ਆ ਜੀ। ਮਗਰ ਕੱਟਾ ਦੋਸਤੋ, ਦਸਾਂ ਕੁ ਦਿਨਾਂ ਦੀ ਸੂਈ ਆ ਤੇ ਦੁੱਧ ਦਸ ਕਿਲੋ ਹੀ ਆ।
ਹਾਂਜੀ, ਹਾਂ, ਪੂਰਾ ਠੰਡਾ ਤੋਲ ਵਾਲਾ। ਉੱਨੀ ਇੱਕੀ ਸਾਈਡ ਰੱਖਦੀ ਆ, ਪਰ ਥਣ ਚ ਭੋਰਾ ਇੱਕ ਧਾਰ ਦਾ ਫਰਕ ਨਾ ਆਊਗਾ।
ਠੀਕ ਆ ਜੀ। ਲਓ ਜੀ, ਠੀਕ ਆ ਜੀ।
ਠੀਕ ਹੈ ਜੀ।
ਸੋ ਇੱਕ ਬਹਿਣੀ ਵਾਲੀ ਸਾਈਡ ਮਾੜੀ ਸਾਈਡ ਦੋਸਤੋ ਵਿਖਾਉਂਦੀ ਆ, ਠੀਕ ਹੈ ਜੀ।
ਹਾਂ, ਮਾੜੀ ਉੱਨੀ ਇੱਕੀ ਸਾਈਡ ਰੱਖਦੀ, ਦੱਸ ਦੀ।
ਮੋਸਟਲੀ ਵੇਖ ਕੇ ਵੀ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੁੰਦੀ ਆ, ਪਰ ਵੀਰ ਨੇ ਦੱਸ ਹੀ ਦਿੱਤਾ ਵੀ ਇੱਕ ਸਾਈਡ ਬੇਸ਼ੱਕ ਬੇਮਲੂਮੀ ਸਾਈਡ ਹੈਗੀ ਆ, ਪਰ ਦੁੱਧ ਧਾਰਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ। ਦਸ ਕਿਲੋ ਦੁੱਧ ਤੁਸੀਂ ਚੋ ਕੇ ਤਸੱਲੀ ਕਰ ਲਿਓ। ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ ਆ, ਤੇ ਬਾਕੀ ਹੈ ਪੂਰੀ ਨਿੱਗਰ ਆ ਕਰਮਾਂ ਵਾਲੀ ਪਿੰਡੇ ਪੁੰਡੇ ਦੀ ਆ। ਵੇਖੋ, ਆਹ ਦਿਓ। ਲੈ ਤੁਹਾਨੂੰ ਇੱਕ ਵਾਰੀ ਐ ਨੂੰ ਤੋਰ ਦਈਏ ਫਿਰ ਲੰਮਾ ਹੀ।
ਹਾਂ, ਇੱਧਰ ਤੋੜ ਪਾਤਾ।
ਅੱਛਾ ਤੁਹਾਨੂੰ ਇਹਦੀ ਡਿਮਾਂਡ ਕੀ ਕਰਦੇ ਆ ਵੀਰ ਮੁੱਲ?
ਸੰਧੂ ਸਾਹਿਬ ਮੁੱਲ ਇੱਕ ਦਸ ਨੱਬੇ ਪਚਾਨਵੇਂ ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਹੈ ਜੀ। ਹਾਂ, ਛੋਟ ਕਰ ਦਿਆਂਗੇ।
ਪਚਾਨਵੇਂ ਹਜ਼ਾਰ ਦੀ। ਹਾਂ ਨਾ ਜਿਹੜੀ ਹੈ।
ਹਾਂ, ਕੋਈ ਹਜ਼ਾਰ ਪੰਜ ਸੌ ਹੋਰ ਮਾਨਦਾਨ ਕਰ ਦਿਆਂਗੇ।
ਠੀਕ ਆ।
ਦਸ ਕਿਲੋ ਕੰਡੇ ਵਾਲਾ ਦੁੱਧ ਹੋਊਗਾ ਜੀ।
ਹੂੰ
ਠੀਕ ਹੈ ਜੀ।
ਲਓ ਜੀ,
ਥਣ 'ਚ ਕੋਈ ਫਰਕ ਹੋਵੇ ਤੁਹਾਨੂੰ ਫੋਨ ਲਾ ਸਕਦਾ ਵਿੱਚ ਕਹਿੰਦੇ ਵੀਡੀਓ ਤੇ।
ਠੀਕ ਹੈ ਜੀ।
ਠੀਕ ਹੈ ਜੀ।
ਵੀ ਧਾਰਾਂ ਦਾ ਕੋਈ ਵਾਧ ਘਾਟ ਨਹੀਂ ਹੈਗੀ ਐ।
ਜੇ ਧਾਰਾਂ 'ਚ ਬਾਤ ਕਰੋ ਤੁਹਾਨੂੰ ਫੋਨ ਲਾ ਕੇ ਸਾਨੂੰ ਲਾਉਣ ਦੀ ਲੋੜ। ਠੀਕ ਹੈ ਜੀ, ਕਿਸੇ ਆਨਲਾਈਨ ਮੰਗਾ।
ਠੀਕ ਹੈ ਜੀ।
ਠੀਕ ਹੈ ਜੀ। ਚਵਾਈ ਇੱਕ ਨੰਬਰ।
ਲਓ ਦੋਸਤੋ, ਠੀਕ ਹੈ, ਰੇਟ ਪੜਤਾ ਬਿਲਕੁਲ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਚੋਣ ਝਾਣ ਇੱਕ ਨੰਬਰ ਆ। ਜਿੱਦਾਂ ਵੀ ਆਪਾਂ ਪਹਿਲਾਂ ਵੀ ਕਾਫੀ ਜ਼ਿਕਰ ਕਰਦੇ ਰਹੀਦਾ ਵੀ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ ਕੋਈ ਵੀਰ, ਇੱਕ ਟਾਈਮ ਤੇ ਵੀਡੀਓ ਕਾਲ ਤੇ ਕਰ ਲੇ, ਇੱਕ ਟਾਈਮ ਤੇ ਘਰ ਆਣ ਕੇ ਕਰ ਲਿਓ, ਠੀਕ ਆ।
ਮਾੜੀ ਮੱਝ ਫੜਿਆ ਉਹਦੇ ਬੱਚਾ ਲਾਉਣਾ ਵਾ।
ਤੇ ਰੇਟ ਪੜਤਾ ਬਿਲਕੁਲ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਵੈਸੇ ਬੱਚੇ ਜਿਹੜੇ ਇੱਕ ਵਾਰੀ ਤੁਹਾਨੂੰ ਫਿਰ ਫੋਕਸ ਮਾਰ ਦਿੰਦੇ ਆ, ਜਿਹੜੀਆਂ ਤਿੰਨ ਮੱਝਾਂ ਸੂਈਆਂ ਸਵਾਈਆਂ ਸੀ ਉਹਨਾਂ ਮਗਰਾਂ ਜਿਹੜੇ ਬੱਚੇ ਹੈਗੇ ਆ, ਠੀਕ ਆ। ਅੱਛਾ ਸੋਨੂੰ ਵੀਰ, ਇੱਕ ਨੰਬਰ ਆਪਣੇ ਕੰਟੈਕਟ ਦੱਸ ਦਈਏ ਜੀ।
ਸੰਧੂ ਸਾਹਿਬ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਅੱਛਾ ਜੀ, ਠੀਕ ਆ ਭਰਾ।
ਹਾਂਜੀ, ਇਹ ਨੰਬਰ ਹੈ ਜੀ, ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਲਓ ਦੋਸਤੋ, ਹਾਂਜੀ ਠੀਕ ਹੈ, ਠੀਕ ਹੈ ਜੀ,
ਜੋਗੇ ਵਾਲੇ ਰੋਡ ਤੇ ਆਪਣੀ ਹਵੇਲੀ ਬਾਹਰ ਜੀ। ਹਾਂ, ਬਾਕੀ ਦੇ ਵੀਰ ਕਾਫੀ ਆਪਾਂ ਨੂੰ ਸੰਧੂ ਸਾਹਿਬ ਜਾਣਦੇ ਹੀ ਉਦਾਂ ਹੀ। ਹਾਂ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਫਿਲਹਾਲ ਅੱਜ ਇਹ ਤੁਹਾਨੂੰ ਚਾਰ ਨਗ ਦਿਖਾਉਣੇ ਸੀਗੇ, ਤਿੰਨ ਸੂਈਆਂ ਮੱਝਾਂ, ਇੱਕ ਗੱਭਣ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।